ਨਮਸਕਾਰ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਪਿੰਡ ਗੁੱਜਰਾਂ, ਸੰਗਰੂਰ ਡਿਸਟ੍ਰਿਕਟ, ਤੇ ਮੇਰੇ ਸਾਹਮਣੇ ਇੱਕ ਨਬਾਰਡ ਦਾ ਇੱਕ ਬੋਰਡ ਲੱਗਿਆ ਹੈ। ਆਪਾਂ ਖੜੇ ਹਾਂ ਜੀ ਛੰਨਾ ਵਾਲੀ ਨਹਿਰ, ਜਿਹਨੂੰ ਛੰਨਾ ਵਾਲੀ ਨਹਿਰ ਕਿਹਾ ਜਾਂਦਾ ਹੈ, ਪੁਲ ਨੰਬਰ ਆਰ ਡੀ ਇੱਕ ਲੱਖ ਸਤਾਰਾਂ ਹਜ਼ਾਰ ਨੌ ਸੌ ਅੱਸੀ। ਤੇ ਆਪਾਂ ਤੁਹਾਨੂੰ ਅੱਜ ਇੱਕ ਨਵੀਂ ਲੋਕੇਸ਼ਨ ਦਿਖਾਉਂਦੇ ਆ। ਕਹਿੰਦੇ ਬਹੁਤ ਸੁੰਦਰ ਹੈ। ਇਹਨੂੰ ਛੰਨਾ ਵਾਲੀ ਨਹਿਰ ਵੀ ਕਿਹਾ ਜਾਂਦਾ ਹੈ। ਇਹ ਇੱਕ ਛੋਟਾ ਜਿਹਾ ਪ੍ਰੋਜੈਕਟ ਲੱਗਿਆ ਹੋਇਆ ਹੈ ਪਾਣੀ ਨੂੰ ਰੋਕਣ ਵਾਸਤੇ। ਪਾਣੀ ਦੀ ਸਪੀਡ ਤੁਸੀਂ ਚੈੱਕ ਕਰੋ, ਬਹੁਤ ਜ਼ਬਰਦਸਤ। ਤੇ ਹੁਣ ਆਪਾਂ ਥੱਲੇ ਚੱਲ ਕੇ ਵੀ ਦਿਖਾਵਾਂਗੇ। ਵੈਸੇ ਗਰਮੀ ਵੀ ਬਹੁਤ ਹੋ ਰਹੀ ਹੈ। ਪਾਣੀ ਦੀ ਸਪੀਡ ਚੈੱਕ ਕਰਵਾਉਂਦੇ ਹਾਂ ਥੱਲੇ ਚੱਲ ਕੇ। ਇਹ ਲੋਕੇਸ਼ਨ ਹੈ ਜੀ ਚਾਰੇ ਪਾਸੇ। ਦੇਖੋ ਜੀ, ਕਿਆ ਜ਼ਬਰਦਸਤ ਪਾਣੀ ਆ ਰਿਹਾ ਹੈ ਜੀ। ਬਹੁਤ ਖਤਰਨਾਕ ਸੀਨ ਬਣਿਆ ਹੈ ਪਾਣੀ ਦਾ। ਇਹਨੂੰ ਛੰਨਾ ਵਾਲੀ ਨਹਿਰ ਕਿਹਾ ਜਾਂਦਾ ਜੀ। ਪਾਣੀ ਦੀ ਸਪੀਡ ਦੇਖੋ ਜੀ। ਤੇ ਆਪਣੇ ਇੱਕ ਫੋਟੋਗ੍ਰਾਫਰ ਸਾਹਿਬ ਫੋਟੋ ਸ਼ੂਟ ਕਰ ਰਹੇ ਨੇ। ਕਿਉਂ ਜੀ, ਕਿਵੇਂ ਹੈ ਮਾਹੌਲ? ਕਿਆ ਕਹਿੰਦਾ ਪਾਣੀ?
ਪਾਣੀ ਬਹੁਤ ਤੇਜ਼ ਹੈ ਜੀ।
ਲੋਕੇਸ਼ਨ ਕੀ ਹੈ?
ਇਹ ਗੁੱਜਰਾਂ ਜੀ।
ਲੋਕੇਸ਼ਨ ਹੈ ਜੀ ਪਿੰਡ ਗੁੱਜਰਾਂ, ਜ਼ਿਲ੍ਹਾ ਸੰਗਰੂਰ। ਪਾਣੀ ਦੀ ਸਪੀਡ ਚੈੱਕ ਕਰੋ ਤੇ ਨਾਲ ਸੜਕ ਜਾ ਰਹੀ ਹੈ। ਮਿਲਦੇ ਆ ਕਿਸੇ ਨਵੀਂ ਵੀਡੀਓ। ਤੇ ਇੱਕ ਇਹ ਲੋਹੇ ਦੇ ਗੇਟ ਲੱਗੇ ਹੋਏ ਨੇ ਜੋ ਪਾਣੀ ਨੂੰ ਕੰਟਰੋਲ ਕਰਨ ਵਾਸਤੇ ਨੇ। ਪਾਣੀ ਦੀ ਜੋ ਸਪੀਡ ਹੈ ਇੱਥੋਂ ਘਟਾਈ ਵਧਾਈ ਜਾਂਦੀ ਹੈ। ਪ੍ਰੈਸ਼ਰ ਤੁਸੀਂ ਚੈੱਕ ਕਰ ਸਕਦੇ ਹੋ ਪਾਣੀ ਦਾ। ਦੇਖੋ, ਇਹ ਗੇਟ ਨੇ ਜੀ ਲੋਹੇ ਦੇ, ਡੈਮ ਟਾਈਪ। ਪਾਣੀ ਦੇਖੋ ਜੀ, ਬਹੁਤ ਜ਼ਿਆਦਾ ਸਪੀਡ ਹੈ ਪਾਣੀ ਦੀ। ਪਿੱਛੇ ਦੇਖੋ ਸਲੋ, ਔਰ ਇੱਥੇ ਆ ਕੇ ਪਾਣੀ ਦੀ ਸਪੀਡ ਬਹੁਤ ਤੇਜ਼ ਹੋ ਜਾਂਦੀ ਹੈ। ਤੋ ਇਸ ਤਰ੍ਹਾਂ ਦੀਆਂ ਪੁਰਾਣੀਆਂ ਵੀਡੀਓ ਦੇਖਣ ਵਾਸਤੇ ਬਣੇ ਰਹੋ ਸਾਡੇ ਨਾਲ। ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰੋ, ਆਪਣੇ ਸੁਝਾਅ ਦਿਓ, ਕਮੈਂਟ ਕਰੋ। ਮਿਲਦੇ ਆ, ਜੈ।